ਮਸ਼ਹੂਰ ਇੰਸਟਾਗ੍ਰਾਮਰ ਤੇ ਯੂਟਿਊਬਰ Deep Matharu ਤੇ Sandeep ਦੀ ਜੋੜੀ ਨੂੰ ਤਾਂ ਤੁਸੀਂ ਸਾਰੇ ਜਾਣਦੇ ਹੀ ਹੋਵੋਗੇ। ਦਿਨਾਂ ਤੋਂ ਇਹਨਾਂ ਦੇ ਡਿਵੋਰਸ ਦੀਆਂ ਗੱਲਾਂ ਚੱਲ ਰਹੀਆਂ ਨੇ, ਜਿਸ ਦਾ ਕੀ ਕਾਰਨ ਇਹ ਹੈ ਕਿ Sandeep ਕਾਫੀ ਟਾਈਮ ਤੋਂ ਆਪਣੇ ਪੇਕੇ ਪਿੰਡ ਰਹਿ ਰਹੀ ਆ ਤੇ Deep Matharu ਨੂੰ ਉਸ ਦੀਆਂ ਵੀਡੀਓ ਦੇ ਨੀਚੇ ਬਹੁਤ ਸਾਰੇ ਕਮੈਂਟ ਵੀ ਕੀਤੇ ਜਾਂਦੇ ਨੇ ਕਿ Sandeep ਹੁਣ ਤੁਹਾਡੇ ਨਾਲ ਕਿਉਂ ਨਹੀਂ ਰਹਿੰਦੀ, ਤੇ ਉੱਥੇ Deep Matharu ਅਕਸਰ ਹੀ ਇਹ ਕਮੈਂਟ ਕਰਦਾ ਕਿ ਨਹੀਂ, ਸਾਡੇ ਵਿੱਚ ਸਭ ਕੁਝ ਠੀਕ ਠਾਕ ਆ। ਹੀ ਹੁਣ ਤੁਹਾਨੂੰ ਦੱਸ ਦਈਏ ਕਿ Sandeep ਦੇ ਭਰਾ ਨੇ ਚੁੱਪੀ ਤੋੜੀ ਆ। ਉਸਨੇ ਕਿਹਾ ਕਿ Sandeep ਤੇ Deep Matharu ਕੁਝ ਟਾਈਮ ਤੋਂ ਹੁਣ ਅਲੱਗ ਸੀ, ਜੋ ਹੁਣ ਉਹ ਇਕੱਠੇ ਨਜ਼ਰ ਆਉਣਗੇ, ਕਿਉਂਕਿ ਹੁਣ ਸਾਡੇ ਦੋਨਾਂ ਪਰਿਵਾਰਾਂ ਦੇ ਵਿਚਕਾਰ ਬੈਠ ਕੇ ਗੱਲਬਾਤ ਹੋਣ ਵਾਲੀ ਆ। ਕੁਛ Deep Matharu ਦੀਆਂ ਅਜਿਹੀਆਂ ਗਲਤੀਆਂ ਸੀ ਜਿਨ੍ਹਾਂ ਕਰਕੇ ਅਸੀਂ Sandeep ਨੂੰ ਆਪਣੇ ਕੋਲੇ ਲੈ ਆਏ ਸੀ, ਪਰ ਹੁਣ Deep Matharu ਉਹਨਾਂ ਗਲਤੀਆਂ ਨੂੰ ਮੰਨ ਕੇ ਮਾਫੀ ਮੰਗ ਲਵੇ ਤਾਂ Sandeep ਨੂੰ ਅਸੀਂ ਉਹਨਾਂ ਦੇ ਨਾਲ ਤੋਰ ਦੇਵਾਂਗੇ। ਕੁਝ ਲੋਕ ਤਾਂ ਇਹ ਵੀ ਕਹਿ ਰਹੇ ਨੇ ਕਿ Deep Matharu ਦੀਆਂ ਅਕਸਰ ਹੀ ਚੈਟਾਂ ਲੀਕ ਹੁੰਦੀਆਂ ਰਹਿੰਦੀਆਂ ਨੇ ਤੇ ਉਸ ਦੇ ਕਈ ਕੁੜੀਆਂ ਦੇ ਨਾਲ ਸਬੰਧ ਵੀ ਮੰਨੇ ਜਾਂਦੇ ਨੇ, ਇਹਨਾਂ ਦੇ ਵਿੱਚੋਂ ਹੀ ਕੋਈ ਨਾ ਕੋਈ ਗਲਤੀ ਹੋਵੇਗੀ। ਪਹਿਲਾਂ ਵੀ ਤੁਸੀਂ ਦੇਖਿਆ ਹੀ ਹੋਣਾਗਾ, ਕਈ ਰੋਸਟਰਾਂ ਵੱਲੋਂ ਉਸ ਦੀ ਚੈਟ ਲੀਕ ਕੀਤੀ ਗਈ ਆ, ਬਹੁਤ ਵਾਰ ਆਪਣੀ ਵੀਡੀਓ ਦੇ ਵਿੱਚ ਦਿਖਾਈ ਗਈ ਆ। ਬਾਕੀ ਤੁਹਾਡਾ ਕੀ ਵਿਚਾਰ ਆ ਇਸ ਦੇ ਬਾਰੇ, ਪਲੀਜ਼ ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸਿਓ। ਬਾਕੀ ਮਿਲਦੇ ਹਾਂ ਕਿਸੇ ਹੋਰ ਵੱਡੀ ਵੀਡੀਓ ਦੇ ਵਿੱਚ, ਤਦ ਤੱਕ ਲਈ ਰੱਬ ਰਾਖਾ।